ਸਤਿ ਸ਼੍ਰੀ ਅਕਾਲ, Tv Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਦੀਪਿਕਾ ਖੋਸਲਾ। ਇਸ ਵੇਲੇ ਦੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪਾਣੀਆਂ ਦੇ ਮੁੱਦੇ ਉੱਤੇ ਸਿਆਸਤ ਗਰਮਾਈ ਹੋਈ ਹੈ। ਆਮ ਆਦਮੀ ਪਾਰਟੀ ਔਰ ਭਾਜਪਾ ਆਮੋ ਸਾਹਮਣੇ ਨਜ਼ਰ ਆ ਰਹੀ ਹੈ। ਹਾਲਾਂਕਿ Punjab ਭਾਜਪਾ ਦਾਅਵਾ ਕਰ ਰਹੀ ਹੈ ਕਿ Punjab ਦੇ ਕੋਲ ਇੱਕ ਬੂੰਦ ਵੀ ਵਾਧੂ ਪਾਣੀ ਦੇਣ ਲਈ ਨਹੀਂ ਹੈ, ਪਰ ਦੂਸਰੇ ਹੀ ਪਾਸੇ ਮਾਮਲਾ ਅਦਾਲਤਾਂ ਦੇ ਵਿੱਚ ਵੀ ਪਹੁੰਚਿਆ ਹੋਇਆ ਹੈ ਔਰ ਉਹਦੇ ਨਾਲ ਨਾਲ ਆਮ ਆਦਮੀ ਪਾਰਟੀ ਦੀਆਂ ਕਾਰਵਾਈਆਂ ਵੀ ਲਗਾਤਾਰ ਜਾਰੀ ਨੇ। ਨੰਗਲ ਡੈਮ ਉੱਤੇ ਆਮ ਆਦਮੀ ਪਾਰਟੀ ਦੇ ਵੱਲੋਂ ਲਗਾਤਾਰ ਧਰਨੇ ਦਿੱਤੇ ਜਾ ਰਹੇ ਨੇ ਔਰ ਅੱਜ ਵੀ ਕੈਬਨਿਟ ਮੰਤਰੀ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਨਾਲ ਮਿਲ ਕੇ ਨੰਗਲ ਡੈਮ ਉੱਤੇ ਧਰਨਾ ਦਿੱਤਾ ਗਿਆ, ਰੋਸ ਵਿਅਕਤ ਕੀਤਾ ਗਿਆ। ਆਪਣੇ ਸੰਬੋਧਨ ਦੇ ਵਿੱਚ ਕੀ ਕੁਝ ਕਹਿ ਰਹੇ ਨੇ ਆਮ ਆਦਮੀ ਪਾਰਟੀ ਦੇ ਮੰਤਰੀ, ਆਓ ਸੁਣਦੇ ਹਾਂ।
ਪਾਰਟੀ ਸਰਦਾਰ ਭਗਵੰਤ ਸਿੰਘ ਮਾਨ, ਸਰਦਾਰ ਭਗਵੰਤ ਸਿੰਘ ਮਾਨ, ਅਰਵਿੰਦ ਕੇਜਰੀਵਾਲ, ਅਰਵਿੰਦ ਕੇਜਰੀਵਾਲ। ਸਤਿਕਾਰਯੋਗ ਸਾਥੀਓ, ਸਾਡੇ Punjab ਦੇ ਉੱਤੇ ਬਹੁਤ ਵੱਡਾ ਸੰਕਟ ਕੇਂਦਰ ਦੀ ਬੀਜੇਪੀ ਸਰਕਾਰ ਨੇ ਪਾ ਦਿੱਤਾ। ਵੈਸੇ ਤਾਂ ਜਦੋਂ ਤੋਂ Punjab ਬਣਿਆ ਉਦੋਂ ਤੋਂ ਹੀ Punjab ਦੇ ਨਾਲ ਵਿਤਕਰੇ ਜਿਹੜੇ ਨੇ ਹੁੰਦੇ ਆਏ ਨੇ। Punjab ਦੇ ਨਾਲ ਹਮੇਸ਼ਾ ਧੱਕਾ ਹੁੰਦਾ ਹੈ, ਚਾਹੇ ਕਿਸੇ ਵੀ ਤਰ੍ਹਾਂ ਦੀ ਕੇਂਦਰ ਦੀ ਗ੍ਰਾਂਟ ਜਿਹੜੀ ਆ Punjab ਨੂੰ ਮਿਲਣੀ ਹੋਵੇ, Punjab ਦੇ ਪਾਣੀਆਂ ਦੀ ਵੰਡ ਹੋਵੇ, Punjab ਹਮੇਸ਼ਾ ਹੀ ਕੇਂਦਰ ਦਾ ਕੇਂਦਰ ਦੇ ਵਿਤਕਰੇ ਜਿਹੜੇ ਆ ਉਹ ਸਹਿੰਦਾ ਆਇਆ। ਆ ਜਿਹੜਾ ਹੁਣ ਕੰਮ ਇਹਨਾਂ ਕੀਤਾ ਰਾਤੋਂ ਰਾਤ ਪਾਣੀਆਂ ਦੇ ਉੱਤੇ ਡਾਕੇ ਮਾਰਨ ਦਾ, ਇਹ ਬੇਹੱਦ ਨਿੰਦਣਯੋਗ ਆ, ਗੈਰ ਕਾਨੂੰਨੀ ਆ। Punjab ਦੇ ਸਾਢੇ ਤਿੰਨ ਕਰੋੜ ਲੋਕਾਂ ਦੇ ਹਿੱਤ ਦੇ ਵਿੱਚ ਨਹੀਂ ਆ। ਸੋ ਸਾਰੇ ਪੰਜਾਬੀ, ਸਾਢੇ ਤਿੰਨ ਕਰੋੜ ਪੰਜਾਬੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਇਕੱਠੇ ਹੋ ਕੇ ਉਹਨਾਂ ਨੇ ਇਹ ਗੱਲ ਕਰ ਦਿੱਤੀ, ਸਬੂਤ ਦੇ ਦਿੱਤਾ ਕਿ ਅਸੀਂ Punjab ਸਰਕਾਰ, Punjab ਦੀ ਆਮ ਆਦਮੀ ਪਾਰਟੀ ਦੀ ਸਰਕਾਰ, ਜੋ ਧੱਕੇ ਪਿਛਲੇ ਸਮੇਂ ਦੇ ਵਿੱਚ, ਚਾਹੇ ਉਹ ਕੇਂਦਰ ਦੇ ਵਿੱਚ ਕੇਂਦਰ ਦੀ ਕੇਂਦਰ ਦੇ ਵਿੱਚ Congress ਦੀ ਸਰਕਾਰ ਹੋਵੇ, ਚਾਹੇ ਉਹ ਬੀਜੇਪੀ ਦੀ ਸਰਕਾਰ ਹੋਵੇ, ਜੋ ਕੁਝ ਵੀ ਉਹਨਾਂ ਧੱਕੇਸ਼ਾਹੀਆਂ ਕੀਤੀਆਂ ਨੇ, ਪੰਜਾਬੀ ਜਾਗ ਪਏ ਨੇ। Punjab ਦੇ ਹਿੱਤ ਦੇ ਵਿੱਚ Punjab ਦੇ ਲੋਕਾਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਬਹੁਤ ਵੱਡਾ ਫਤਵਾ ਦਿੱਤਾ ਆ ਔਰ ਹੁਣ Punjab ਦੇ ਹਿੱਤਾਂ ਦੇ ਨਾਲ ਕੋਈ ਕਿਸੇ ਤਰ੍ਹਾਂ ਦਾ ਖਿਲਵਾੜ ਜਿਹੜਾ ਆ ਉਹ ਨਹੀਂ ਕੀਤਾ ਜਾਊਗਾ।
ਸੋ ਪਿਛਲੇ ਦਿਨੀ ਜੋ ਵੰਡ ਹੋਈ ਸੀਗੀ ਪਾਣੀ ਦੀ, ਪਾਣੀ ਦੀ ਵੰਡ ਹੋ ਗਈ BBMB. ਪਹਿਲਾਂ ਤਾਂ ਮੈਂ ਇਹ ਦੱਸਣਾ ਚਾਹੁੰਦਾ, BBMB ਮੈਨੇਜਮੈਂਟ ਕਰਨ ਵਾਲੀ ਇੱਕ ਬਾਡੀ ਆ, ਐਲੋਕੇਸ਼ਨ ਕਰਨ ਵਾਲੀ ਨਹੀਂ ਕਿ ਤੁਸੀਂ ਆਪਣੇ ਤੌਰ ਤੇ ਪਾਣੀ ਐਲੋਕੇਟ ਕਰ ਦੋਗੇ। ਤੁਸੀਂ ਪਾਣੀ ਐਲੋਕੇਟ ਨਹੀਂ ਕਰ ਸਕਦੇ। ਤੁਸੀਂ ਜੋ ਐਲੋਕੇਸ਼ਨ ਹੋਈ ਆ ਉਹਨੂੰ ਰੈਗੂਲਰਾਈਜ਼ ਕਰ ਸਕਦੇ ਹੋ। ਜਿੰਨਾ ਪਾਣੀ ਕਿਸੇ ਨੂੰ ਦਿੱਤਾ ਗਿਆ ਆ ਉਹਨੂੰ ਤੁਹਾਨੂੰ ਉਹ ਪਾਣੀ ਦੇਣ ਦੀ ਜ਼ਰੂਰਤ ਆ। ਤੁਹਾਡੀ ਜ਼ਿੰਮੇਵਾਰੀ ਇਹ ਲੱਗੀ ਆ, ਤੁਹਾਡੀ ਜ਼ਿੰਮੇਵਾਰੀ ਇਹ ਨਹੀਂ ਲੱਗੀ ਕਿ ਤੁਸੀਂ ਪਚਾਸੀ ਸੌ ਕਿਊਸਕ ਪਾਣੀ ਜਿਹੜਾ ਆ ਉਹ ਹਰਿਆਣੇ ਨੂੰ ਆਪਣੀ ਮਨਮਰਜ਼ੀ ਦੇ ਨਾਲ ਦੇ ਦਿਓ। ਪਹਿਲਾਂ ਹੁੰਦਾ ਆ, ਇਸ ਤਰ੍ਹਾਂ ਹੀ ਹੁੰਦਾ ਆ, ਕਿਉਂਕਿ ਜਿਵੇਂ ਹੁਣੇ ਕਿਹਾ ਜਾ ਰਿਹਾ ਸੀਗਾ ਕਿ BBMB ਇੱਥੇ ਬੌਸ ਬਣ ਕੇ, BBMB ਇੱਥੇ ਡਾਕੂ ਬਣ ਕੇ Punjab ਦੇ ਪਾਣੀਆਂ ਦੇ ਉੱਤੇ ਜਿਹੜੇ ਆ ਉਸ ਪਿਛਲੇ ਸਮੇਂ ਦੇ ਵਿੱਚ ਹਮਲੇ ਕਰ ਰਹੀ ਆ। ਪਰ ਹੁਣ ਜਦੋਂ ਇਹ ਹਮਲਾ ਹੋਣ ਲੱਗਾ, ਸਾਡੇ ਮਾਨਯੋਗ ਮੁੱਖ ਮੰਤਰੀ Punjab ਸਰਦਾਰ ਭਗਵੰਤ ਸਿੰਘ ਮਾਨ, ਇਸ ਇਲਾਕੇ ਦੇ ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਤੇ ਮੰਤਰੀ ਸਾਹਿਬ ਸਰਦਾਰ ਹਰਜੋਤ ਸਿੰਘ ਬੈਂਸ ਸਾਹਿਬ ਨੇ ਬੜਾ ਵੱਡਾ ਬੀੜਾ ਚੁੱਕਿਆ। ਉਹ ਖੁਦ ਆ ਕੇ ਉਹਨਾਂ ਨੇ ਇੱਥੇ ਆ ਕੇ ਮੋਰਚਾ ਲਾ ਲਿਆ ਔਰ ਮੋਰਚੇ ਦੇ ਵਿੱਚ ਇਹ ਗੱਲ ਸਾਬਤ ਕਰ ਦਿੱਤੀ ਕਿ ਅਸੀਂ Punjab ਦੀ ਇੱਕ ਬੂੰਦ ਵੀ ਪਾਣੀ ਜਿਹੜਾ ਵਾਧੂ ਆ ਹੁਣ ਹਰਿਆਣੇ ਨੂੰ ਨਹੀਂ ਦੇਵਾਂਗੇ, ਨਹੀਂ ਜਾਣ ਦੇਵਾਂਗੇ। ਰਾਤੋਂ ਰਾਤ ਆ ਗਿਆ ਚੇਅਰਮੈਨ BBMB ਦਾ, ਮੈਂ ਚੇਅਰਮੈਨ ਆ, ਮੈਂ ਜਾ ਕੇ ਪਚਾਸੀ ਸੌ ਕਿਊਸਕ ਪਾਣੀ ਜਿਹੜਾ ਆ ਹਰਿਆਣੇ ਨੂੰ ਦੇ ਦੂੰਗਾ। ਕਿਉਂ ਦੇ ਦੇਗਾ ਵੀ? Punjab ਨਾਲ ਅੱਜ ਹੀ ਥੋੜੀ ਇਹ BBMB ਧੱਕਾ ਕਰ ਰਹੀ ਆ। Punjab ਦੇ ਨਾਲ ਤੇ ਜਦੋਂ ਉੱਨੀ ਸੌ ਪਚਵੰਜਾ ਤੋਂ ਹੀ ਧੱਕਾ ਹੋਣਾ ਸ਼ੁਰੂ ਹੋ ਗਿਆ ਸੀਗਾ, ਜਦੋਂ ਰਾਜਸਥਾਨ ਰਿਪੇਰੀਅਨ ਸਟੇਟ ਵੀ ਨਹੀਂ ਸੀਗਾ ਤੇ ਉਦੋਂ ਵੀ ਰਾਜਸਥਾਨ ਨੂੰ ਪਾਣੀ ਦੇ ਦਿੱਤਾ। ਛਿਹੱਤਰ ਆਇਆ, ਉਹਦੇ ਵਿੱਚ ਧੱਕਾ, ਤਿੰਨ ਮੁੱਖ ਮੰਤਰੀ ਜਿਹੜੇ ਸੀਗੇ ਉਹਨਾਂ ਤੋਂ ਧੱਕੇ ਨਾਲ ਸਾਈਨ ਕਰਵਾਏ ਗਏ। ਇੰਦਰਾ ਗਾਂਧੀ ਨੇ ਆਪ ਉੱਥੇ ਕਾਊਂਟਰ ਸਾਈਨ ਕੀਤੇ। ਜਿਹੜੇ ਸਾਡੇ ਮੁੱਖ ਮੰਤਰੀ ਬਣਦੇ ਸੀਗੇ ਜਾ ਕੇ ਪੈਰਾਂ ਦੇ ਵਿੱਚ ਬਹਿ ਜਾਂਦੇ ਸੀਗੇ ਔਰ ਕੇਂਦਰ ਦੇ ਵਿੱਚ ਵੀ ਉਹਨਾਂ ਦੀ ਸਰਕਾਰ, ਰਾਜਾਂ ਦੇ ਵਿੱਚ ਵੀ ਉਹਨਾਂ ਦੀ ਸਰਕਾਰ, ਤੇ Punjab ਦਾ ਪਾਣੀ ਜਿਹੜਾ ਆ ਆਪਣੀ ਮਨਮਰਜ਼ੀ ਦੇ ਨਾਲ ਦੇ ਦਿੰਦੇ ਸੀਗੇ। ਪਰ ਹੁਣ ਇਹ ਸਮਾਂ ਲੰਘ ਗਿਆ, ਸਮਾਂ ਬੀਤ ਗਿਆ, ਬਥੇਰੀ ਲੋਕਾਂ ਦੇ, Punjab ਦੇ ਲੋਕਾਂ ਦਾ ਬੜਾ ਘਾਣ ਕਰ ਦਿੱਤਾ। ਜੇ ਰਾਜਸਥਾਨ ਦੇ ਵਿੱਚ ਮਾਰਬਲ ਆ, ਕਿਸੇ ਦੇਸ਼ ਦੇ ਵਿੱਚ ਕੋਲਾ ਆ, ਕਿਸੇ ਸੂਬੇ ਕੋਲ ਕੋਲਾ ਆ ਜੀ, ਕਿਸੇ ਸੂਬੇ ਕੋਲ ਮਾਰਬਲ ਆ, ਕੀ ਉਹ ਇਤਨਾ ਫ੍ਰੀ ਦਿੰਦੇ ਆ ਕਿਸੇ ਨੂੰ? ਦਿੰਦੇ ਆ। ਸਾਡੇ ਕੋਲ ਕੁਦਰਤੀ ਸਰੋਤ ਪਾਣੀ ਆ, ਕਿਸੇ ਕੋਲ ਕੁਦਰਤੀ ਸਰੋਤ ਥੱਲੇ ਤੇਲ ਆ, ਕਿਸੇ ਕੋਲ ਕੋਈ ਖਣਿਜ ਪਦਾਰਥ ਆ, ਕਿਸੇ ਕੋਲ ਕੋਈ ਆ, ਕੋਈ ਵੀ ਫ੍ਰੀ ਨਹੀਂ ਜੀ ਦਿੰਦਾ। ਸਾਰਿਆਂ ਤੋਂ ਰਾਇਲਟੀ ਲਈ ਜਾਂਦੀ ਆ, ਸਾਰੇ ਪੈਸੇ ਉਸ ਸਟੇਟ ਨੂੰ ਦਿੱਤੇ ਜਾਂਦੇ ਆ। ਕੀ ਅਸੀਂ ਸਾਡਾ Punjab ਜਿਹਦੇ ਹੇਠਾਂ ਸਾਡਾ ਪਾਣੀ ਆ, ਇਹ ਪਾਣੀ ਕੋਈ ਵੀ ਕੱਢ ਕੇ ਕਿਤੇ ਵੀ ਲੈ ਜਾਊਗਾ? ਦੇਖੋ, ਪਹਿਲਾਂ ਜਿਹੜੀਆਂ ਸਰਕਾਰਾਂ ਸੀਗੀਆਂ, ਚਾਹੀਦਾ ਤੇ ਇਹ ਸੀਗਾ ਕਿ ਜਿਹੜਾ ਨਹਿਰੀ ਪਾਣੀ ਆ ਇਹੋ ਹੀ ਖੇਤਾਂ ਦੇ ਵਿੱਚ ਜਾਂਦਾ।
ਇਹੋ ਹੀ ਜਾਂਦਾ। ਪਰ ਨਹਿਰੀ ਪਾਣੀਆਂ ਦੀ ਵੰਡ ਇਸ ਹਿਸਾਬ ਨਾਲ ਕਰ ਲਈ, ਹਰਿਆਣੇ ਨੂੰ ਇੰਨਾ ਦੇਣਾ ਆ ਜੀ, ਰਾਜਸਥਾਨ ਨੂੰ ਇੰਨਾ ਦੇਣਾ ਆ ਜੀ। ਜਦੋਂ ਸਾਡੇ ਕੋਲ ਪਾਣੀ ਘਟ ਗਿਆ, ਅਸੀਂ ਮਜਬੂਰ ਹੋ ਗਏ ਟਿਊਬਵੈੱਲ ਲਾਉਣ ਤੇ। ਅਸੀਂ ਆਪਣੀ ਧਰਤੀ ਹੇਠਲਾ ਪਾਣੀ ਖਤਮ ਕਰ ਲਿਆ। ਅੱਜ ਵੀ ਧਰਤੀ ਹੇਠੋਂ ਪਾਣੀ ਜਿਹੜਾ ਆ ਕੱਢੀ ਜਾ ਰਹੇ ਆ। ਪੰਦਰਾਂ ਲੱਖ ਸਾਡਾ ਟਿਊਬਵੈੱਲ ਲੱਗਿਆ ਜੀ। ਬਿਜਲੀ ਦਾ ਖਰਚਾ ਅਸੀਂ ਦਈਏ ਉਹਦੇ ਤੇ, ਪਾਣੀ ਅਸੀਂ ਆਪਣਾ ਖਰਾਬ ਕਰੀਏ, ਤੇ ਇਹ ਜਿਹੜਾ ਸਾਡਾ ਕੁਦਰਤੀ ਸਰੋਤ ਆ ਪਾਣੀ, ਇਹ ਆਪਣੀ ਮਨਮਰਜ਼ੀ ਦੇ ਨਾਲ ਜਿਹਨੂੰ ਮਰਜ਼ੀ ਦੇਈ ਜਾ ਰਹੇ ਆ। ਸਾਡੇ ਕਿੰਨੇ ਬਲਾਕ ਜਿਹੜੇ ਨੇ ਉਹ ਇਸ ਵੇਲੇ ਰੈੱਡ ਜ਼ੋਨ ਦੇ ਵਿੱਚ ਜਾ ਚੁੱਕੇ ਨੇ, ਜਿੱਥੋਂ ਤੱਕ ਚਾਰ ਸੌ ਪੰਜ ਪੰਜ ਸੌ ਮੀਟਰ ਤੱਕ ਸਾਨੂੰ ਥੱਲੇ ਪਾਣੀ ਨਹੀਂ ਲੱਭਦਾ। ਕੌਣ ਇਸ ਨੁਕਸਾਨ ਦਾ ਜ਼ਿੰਮੇਵਾਰ ਕੌਣ ਆ? ਜੇਕਰ ਨਹਿਰੀ ਪਾਣੀ ਨੂੰ ਸਹੀ ਤਰੀਕੇ ਨਾਲ ਚੈਨਲਾਈਜ਼ ਕੀਤਾ ਗਿਆ ਹੁੰਦਾ ਤੇ ਅੱਜ ਸਾਡੇ ਤੇ ਇਹ ਸਥਿਤੀ ਆਉਣੀ ਨਹੀਂ ਸੀਗੀ ਕਿ ਅਸੀਂ ਆਪਣਾ ਧਰਤੀ ਹੇਠਲਾ ਪਾਣੀ ਜਿਹੜਾ ਆ ਉਹ ਖਤਮ ਕਰ ਬਹਿੰਦੇ। ਧਰਤੀ ਹੇਠਲਾ ਪਾਣੀ ਅਸੀਂ ਵਰਤ ਕਾਹਦੇ ਲਈ ਰਹੇ ਆ? ਸਿੰਚਾਈ ਵਾਸਤੇ, ਫਸਲਾਂ ਵਾਸਤੇ, ਝੋਨੇ ਵਾਸਤੇ। ਝੋਨਾ ਹੁਣ ਸਾਡੀ ਖੁਰਾਕ ਹੀ ਨਹੀਂ ਆ। ਅਸੀਂ ਧਰਤੀ ਹੇਠਲਾ ਆਪਣਾ ਪਾਣੀ ਕੱਢ ਕੇ ਵਰਤ ਲਿਆ ਝੋਨੇ ਲਈ ਤੇ ਚੌਲ ਦੇ ਦਿੱਤੇ ਬਾਕੀਆਂ ਸਟੇਟਾਂ ਨੂੰ। ਸਾਡੇ ਕੋਲ ਕੀ ਬਚਿਆ ਜੀ? ਸਾਡੇ ਕੋਲ ਜਿਹੜਾ ਪਾਣੀ ਸੀਗਾ ਉਹ ਵੀ ਸਾਡਾ ਗਿਆ। ਹੁਣ ਮਾਨ ਸਾਹਿਬ ਦੀ ਸਰਕਾਰ ਨੇ ਪੰਤਾਲੀ ਸੌ ਕਰੋੜ ਰੁਪਏ ਤੋਂ ਵੱਧ ਖਰਚਾ ਜਿਹੜਾ ਆ ਉਹ ਇਸ ਗੱਲ ਤੇ ਕੀਤਾ ਆ ਕਿ ਅਸੀਂ ਨਹਿਰੀ ਪਾਣੀ ਜਿਹੜਾ ਆ ਇਹ ਖੇਤਾਂ ਤੱਕ ਪਹੁੰਚਾਉਣਾ ਆ, ਪਾਈਪਾਂ ਪਾਉਣੀਆਂ ਨੇ, ਨਵੇਂ ਜਿਹੜੇ ਖਾਲ ਦੱਬੇ ਗਏ ਸੀਗੇ ਉਹ ਖਾਲ ਸਾਰੇ ਬਣਾਏ ਜਾ ਰਹੇ ਨੇ, ਪਾਈਪਾਂ ਪਾਈਆਂ ਜਾ ਰਹੀਆਂ ਨੇ। ਹੁਣ ਨਹਿਰੀ ਪਾਣੀ ਸਾਡਾ ਇਹਦੀ ਵਰਤੋਂ ਜਿਹੜੀ ਆ ਉਹ ਵੱਧ ਰਹੀ ਆ, ਦਿਨ ਬ ਦਿਨ ਵੱਧ ਰਹੀ ਆ। ਪਹਿਲਾਂ ਨਹੀਂ ਸੀਗੀ ਤੇ ਪਹਿਲਾਂ ਛੱਡ ਦਿੰਦੇ ਸੀਗੇ, ਪਰ ਹੁਣ ਜੇ ਪੰਤਾਲੀ ਸੌ ਕਰੋੜ ਰੁਪਈਏ ਤੋਂ ਵੱਧ ਅਸੀਂ ਇਸ ਕੰਮ ਲਈ ਖਰਚਿਆ ਆ ਤੇ ਇਸੇ ਗੱਲ ਕਰਕੇ ਹੀ ਖਰਚਿਆ ਆ ਕਿ ਸਾਡਾ ਨਹਿਰੀ ਪਾਣੀ ਜਿਹੜਾ ਆ ਉਹ ਸਾਡਾ ਖੇਤਾਂ ਤੱਕ ਜਾਵੇ ਤੇ ਸਾਡਾ ਧਰਤੀ ਹੇਠਲਾ ਪਾਣੀ ਬਚੇ, ਧਰਤੀ ਹੇਠਲਾ ਪਾਣੀ ਬਚੇ। ਹੁਣ ਜੇ ਅਸੀਂ ਇੰਨਾ ਖਰਚ ਕਰ ਰਹੇ ਹਾਂ ਤੇ ਅਸੀਂ ਕਾਹਦੇ ਕਰਕੇ ਖਰਚ ਕਰ ਰਹੇ ਹਾਂ ਜੀ? ਉਹ ਅਸੀਂ ਕੀ ਕਰਨਾ ਸੀਗਾ ਉਹਦਾ? ਜੇ ਪਾਣੀ ਸਾਡਾ ਤੁਸੀਂ ਲੈ ਜਾਣਾ ਤੇ ਅਸੀਂ ਤੇ Punjab ਨੂੰ ਮੁੜ ਲੀਹਾਂ ਤੇ ਲਿਆਉਣ ਵਾਸਤੇ ਲੱਗੇ ਹੋਏ ਆ ਕਿ ਸਾਡਾ ਜਿਹੜਾ ਪਾਣੀ ਆ ਇਹ ਖੇਤਾਂ 'ਚ ਜਾਵੇ, ਇਹਦਾ ਇਹਦੇ 'ਚ ਮਿਨਰਲ ਵੀ ਜ਼ਿਆਦੇ ਨੇ, ਇਹ ਵਧੀਆ ਪਾਣੀ ਆ, ਧਰਤੀ ਹੇਠਲਾ ਪਾਣੀ ਵੀ ਸਾਡਾ ਬਚੂਗਾ। ਪਰ ਸਾਡਾ ਤੇ ਉਹ ਕੀਤੀ ਕਰਾਈ ਧਰੀ ਰਹਿ ਗਈ ਨਾ, ਜੇ ਤੁਸੀਂ ਪਾਣੀ ਉੱਧਰ ਨੂੰ ਛੱਡ ਦਿੱਤਾ। ਹੁਣ ਹਰਿਆਣੇ ਨੂੰ ਜਿੰਨਾ ਪਾਣੀ ਮਿਲਿਆ ਸੀਗਾ ਓਨਾ ਪਾਣੀ ਵਰਤ ਲਿਆ, ਓਨਾ ਪਾਣੀ ਵਰਤ ਲਿਆ। ਅਸੀਂ ਇਹ ਨਹੀਂ ਕਹਿੰਦੇ। ਉਸ ਤੋਂ ਬਾਅਦ ਵਰਤਣ ਤੋਂ ਬਾਅਦ ਉਹ ਮਾਰਚ ਦੇ ਵਿੱਚ ਹੀ ਖਤਮ ਕਰ ਬੈਠੇ ਆ। ਬਾਅਦ ਚ ਕਹਿੰਦੇ ਆ ਜੀ ਜਿਹੜਾ ਤੁਹਾਨੂੰ ਮਿਲਿਆ ਸੀਗਾ ਉਹ ਵੀ ਸਾਨੂੰ ਦੇ ਦਿਓ। ਚਲੋ ਉਹਦੇ ਵਿੱਚੋਂ ਵੀ ਮਾਨ ਸਾਹਿਬ ਨੇ ਜਦੋਂ ਇਹਨਾਂ ਕਿਹਾ ਕਿ ਹਿਊਮੈਨਿਟੇਰੀਅਨ ਗਰਾਊਂਡ ਦੇ ਉੱਤੇ ਮਾਨਵਤਾ ਦੇ ਤੌਰ ਤੇ ਜੀ ਸਾਡੇ ਕੋਲ ਪੀਣ ਵਾਲਾ ਪਾਣੀ ਨਹੀਂ ਆ, ਚਾਰ ਹਜ਼ਾਰ ਕਿਊਸਕ ਫੇਰ ਵੀ ਦੇ ਦਿੱਤਾ।
ਫਿਰ ਉਸ ਤੋਂ ਬਾਅਦ ਹੋਰ ਦੇ ਦਿਓ ਜੀ। ਫਿਰ ਮੰਗਦੇ ਨਹੀਂ, ਇਹ ਨਹੀਂ ਕਿਹਾ ਕਿ ਮੰਗਦੇ ਆ ਸਾਨੂੰ ਇੰਨਾ ਦੇ ਦਿਓ, ਇਹ ਕਹਿੰਦੇ ਆ ਸਾਡਾ ਹੱਕ ਆ, ਅਸੀਂ ਲੱਗੇ ਜੇ ਖੋਲਣ, ਅਸੀਂ ਲੱਗੇ ਜੇ ਭੇਜਣ ਉੱਧਰ, ਆ ਜਾਓ ਫਿਰ, ਆ ਜਾਓ ਫਿਰ ਭੇਜ ਕੇ ਵਿਖਾਓ ਉਸ ਤਰ੍ਹਾਂ ਕਿਸ ਤਰ੍ਹਾਂ ਭੇਜਦੇ ਹੋ। ਰੋਕਿਆ ਨਾ ਹੁਣ, ਰੁਕਿਆ ਨਾ ਇੱਥੇ ਆ ਕੇ। ਹੁਣ ਬਿਲਕੁਲ Punjab ਦੇ ਲੋਕ, Punjab ਸਰਕਾਰ ਇਹ ਕਦੀ ਸਹਿਣ ਨਹੀਂ ਕਰੂਗੀ ਕਿ ਸਾਡਾ ਇੱਕ ਬੂੰਦ ਵੀ ਪਾਣੀ ਜਿਹੜਾ ਆ ਇਹ ਦੂਜੇ ਸੂਬੇ ਨੂੰ ਜਿਹੜਾ ਆ ਸਿੰਚਾਈ ਵਾਸਤੇ ਜਾਵੇ। ਅਸੀਂ ਠੀਕ ਆ, ਜਿੰਨਾ ਚਿਰ ਅਸੀਂ ਤੁਹਾਡੇ ਤੋਂ ਇਹਦੇ ਵਿੱਚ ਜਿਹੜੀ ਵੰਡ ਹੋਈ ਸੀ ਉਹਦੇ ਤੋਂ ਵਾਧੂ ਤਾਂ ਨਹੀਂ ਮੰਗ ਰਹੇ ਅਸੀਂ, ਉਹ ਜਿਹੜਾ ਸਾਡਾ ਹਿੱਸਾ ਆ, ਜੇ ਹਰਿਆਣੇ ਨੂੰ ਮਿਲਿਆ ਇੱਕ ਸੌ ਚਾਰ ਪਰਸੈਂਟ ਤੇ ਉਹ ਆਪਣਾ ਪਹਿਲਾਂ ਵਰਤ ਗਿਆ ਜੀ। ਜੇ ਕਿਸੇ ਨੂੰ ਕੋਈ ਚੀਜ਼ ਮਿਲਦੀ ਆ, ਉਹਨਾਂ ਨੂੰ ਪਤਾ ਹੈ ਕਿ ਸਾਡਾ ਇੰਨਾ ਹਿੱਸਾ ਆ, ਤੇ ਉਹਨੂੰ ਸੰਜਮ ਨਾਲ ਵਰਤੋ, ਜਿੱਥੇ ਤੁਹਾਡੀ ਲੋੜ ਆ ਉੱਥੇ ਵਰਤੋ। ਇਹਦਾ ਮਤਲਬ ਇਹ ਥੋੜ੍ਹੀ ਆ ਕਿ ਤੁਸੀਂ ਆਪਣਾ ਪਾਣੀ ਖਤਮ ਕਰ ਲਓ, ਪਾਣੀ ਖਤਮ ਕਰਨ ਤੋਂ ਬਾਅਦ ਤੁਸੀਂ ਕਹੋ ਜੀ ਹੁਣ ਆ ਜਿਹੜਾ Punjab ਨੇ ਸਾਂਭ ਕੇ ਰੱਖਿਆ, ਕਿਉਂਕਿ ਸਾਡੇ ਝੋਨੇ ਦਾ ਸੀਜ਼ਨ ਆਉਣਾ, ਸਾਨੂੰ ਪਤਾ ਹੈ ਵੀ ਸਾਡੇ ਝੋਨੇ ਦੇ ਸੀਜ਼ਨ ਦੇ ਵਿੱਚ ਸਾਡੀ ਤੇ ਬਿਜਲੀ ਵਿਭਾਗ ਦੇ ਵਿੱਚ ਵੀ ਸਾਨੂੰ ਝੋਨੇ ਦੇ ਸੀਜ਼ਨ ਨੂੰ ਅਸੀਂ ਬੜਾ ਸੀਰੀਅਸ ਮੰਨਦੇ ਹਾਂ। ਅਸੀਂ ਤੇ ਉਦੋਂ ਕਈ ਕਈ ਛੇ ਛੇ ਮਹੀਨੇ ਪਹਿਲਾਂ ਪਲਾਨਿੰਗਾਂ ਸ਼ੁਰੂ ਕਰ ਦਿੰਦੇ ਹਾਂ ਕਿ ਪਾਣੀ ਜਿਹੜਾ ਕਿਤਨਾ ਦੇਣਾ ਆ, ਬੱਤੀ ਕਿੱਥੇ ਦੇਣੀ ਆ, ਕਿੰਨੀ ਮਾਤਰਾ ਦੇ ਵਿੱਚ ਬੱਤੀ ਦੇਣੀ ਆ। ਅਸੀਂ ਪਹਿਲਾਂ ਹੀ ਸਾਰਾ ਪ੍ਰਬੰਧ ਕੀਤਾ ਹੁੰਦਾ। ਅਸੀਂ ਇਹੋ ਪਾਣੀ ਸਾਂਭ ਕੇ ਰੱਖਿਆ ਸੀਗਾ ਕਿ ਸਾਡਾ ਝੋਨੇ ਦਾ ਸੀਜ਼ਨ ਆਊਗਾ ਤੇ ਅਸੀਂ ਨਹਿਰਾਂ ਕੱਸੀਆਂ ਜਿਹੜੀਆਂ ਅਸੀਂ ਠੀਕ ਕੀਤੀਆਂ ਨੇ ਉਹਨਾਂ ਦੇ ਰਾਹੀਂ ਪਾਣੀ ਜਿਹੜਾ ਆ ਇਹ ਹੁਣ ਆਪਣੇ ਖੇਤਾਂ ਨੂੰ ਭੇਜਾਂਗੇ। ਪਰ ਹੁਣ ਐਨ ਮੌਕੇ ਤੇ ਆ ਕੇ B B M B ਦਾ ਚੇਅਰਮੈਨ ਆਉਂਦਾ ਆ, ਆ ਕੇ ਕਹਿੰਦਾ ਆ ਜੀ ਮੈਂ ਤੇ ਲੱਗਾ ਜੇ ਪਾਣੀ ਛੱਡਣ। ਕਿੰਨੀ ਕੁ ਜਾਇਜ਼ ਗੱਲ ਆ ਇਹ? ਕੋਈ ਇਸ ਤਰ੍ਹਾਂ ਥੋੜ੍ਹੀ ਹੁੰਦਾ ਆ ਕਿ ਤੁਸੀਂ ਕਿਹੜੀ ਸਟੇਟ ਆ, ਕਿਹੜਾ ਬੰਦਾ ਆ ਜਿਹੜਾ ਆਪਣੇ ਹਿੱਸੇ ਦਾ ਪਾਣੀ ਜਿਹੜਾ ਆ ਉਹ ਦੂਜੇ ਸੂਬੇ ਨੂੰ ਜਾਣ ਦਊਗਾ। ਸੋ ਅਸੀਂ ਹਰ ਤਰ੍ਹਾਂ ਨਾਲ ਡਟੇ ਆ। ਪਹਿਲਾਂ ਅਪੀਲਾਂ ਕਰਦੇ ਸੀਗੇ, ਸਾਡੇ ਸਤਿਕਾਰਯੋਗ ਮੰਤਰੀ ਸਾਹਿਬ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ ਸਾਹਿਬ ਪਹੁੰਚ ਚੁੱਕੇ ਨੇ, ਸਾਡੇ ਡੇਰਾ ਬਾਬਾ ਨਾਨਕ ਤੋਂ ਐਮ ਐਲ ਏ ਸਾਹਿਬ ਰੰਧਾਵਾ ਸਾਹਿਬ ਪਹੁੰਚੇ ਨੇ, ਸਾਡੇ ਚੇਅਰਮੈਨ ਲਾਖਣਾ ਸਾਹਿਬ ਪਹੁੰਚੇ ਨੇ, ਐਮ ਐਲ ਏ ਸਾਡੇ ਬਹੁਤ ਹੀ ਸਤਿਕਾਰਯੋਗ, ਬੜਾ ਪਾਣੀਆਂ ਦੇ ਨਾਲ ਇਹਨਾਂ ਦਾ ਬਹੁਤ ਹਮੇਸ਼ਾ ਕੰਸਰਨ ਰਹਿੰਦਾ, ਡਾਕਟਰ ਇੰਦਰਬੀਰ ਨਿੱਝਰ ਸਾਹਿਬ ਪਹੁੰਚੇ ਨੇ, ਸਾਡੇ ਅਟਾਰੀ ਤੋਂ ਐਮ ਐਲ ਏ ਸਾਹਿਬ ਪਹੁੰਚੇ ਨੇ, ਰਮਦਾਸ ਸਾਹਿਬ, ਸੇਖਵਾਂ ਸਾਹਿਬ ਸਾਡੇ ਵਿੱਚ ਬਿਰਾਜਮਾਨ ਨੇ। ਸੋ ਜਿੰਨੀ ਵੀ ਸਾਡੀ ਲੀਡਰਸ਼ਿਪ ਇੱਥੇ ਆਉਂਦੀ ਆ, ਜਿੱਦੀ ਵੀ ਜਿੰਨੀ ਜਿੰਨੀ ਡਿਊਟੀ ਲੱਗਦੀ ਆ, ਉਹ ਅਸੀਂ ਨਿਭਾਉਂਦੇ ਆ ਔਰ ਨਿਭਾਉਂਦੇ ਰਵਾਂਗੇ। ਬਾਕੀ ਗੱਲ ਚੱਲ ਰਹੀ ਸੀਗੀ ਪਾਣੀਆਂ ਦੀ। ਪਾਣੀ ਦੇਖੋ, ਪਾਣੀ ਸਾਡੇ ਵਾਸਤੇ ਸਾਡਾ ਨਾਮ ਹੀ ਜਿਹੜਾ ਆ Punjab ਆ, ਆਬ ਪੰਜ ਦਰਿਆਵਾਂ ਦੀ ਧਰਤੀ।
ਅਸੀਂ ਤੇ ਜੀਂਦੇ ਹੀ ਇਸ ਪਾਣੀ ਦੇ ਸਿਰ ਤੇ ਆ। ਸਾਡੇ ਕੋਲ ਤੇ ਹੋਰ ਕੋਈ ਮਿਨਰਲ, ਕੋਈ ਖਣਿਜ ਪਦਾਰਥ, ਕੋਈ ਕਿਸੇ ਤਰ੍ਹਾਂ ਦੀ ਕੋਈ ਚੀਜ਼ ਹੈ ਨਹੀਂ। ਤੇ ਜੇ ਸਾਡਾ ਉਹ ਵੀ ਖੋਹ ਕੇ ਖੜਨਾ ਆ, ਜੇ ਸਾਨੂੰ ਉਹ ਵੀ ਉਹਦੀ ਵਰਤੋਂ ਵੀ ਸਹੀ ਤਰੀਕੇ ਨਾਲ ਨਹੀਂ ਕਰਨੀ, ਉਹ ਵੀ ਅਸੀਂ Punjab ਦਾ ਪਾਣੀ ਪੰਜਾਬੀਆਂ ਵਾਸਤੇ ਨਹੀਂ ਵਰਤ ਸਕਦੇ, ਤੇ ਫਿਰ ਸਾਡਾ ਵੀ ਕੀ ਰਹਿ ਗਿਆ ਜੀ ਇੱਥੇ? ਫਿਰ ਅਸੀਂ ਵੀ ਮਜਬੂਰ ਹੋ ਗਏ, ਅਸੀਂ ਵੀ ਆਹ ਪ੍ਰੋਟੈਸਟ ਜਿਹੜੇ ਆ ਇਹਨਾਂ ਇਹ ਕਰਨ ਦੇ ਅੱਜ ਕਰਨ ਤੇ ਉਤਰ ਆਏ। ਹੈਰਾਨਗੀ ਦੀ ਗੱਲ ਇਹ ਆ ਕਿ ਜਦੋਂ ਪਾਣੀਆਂ ਦੀ ਵੰਡ ਹੋਈ, ਇੱਕ ਇੰਟਰਨੈਸ਼ਨਲ ਲਾ ਆ ਕਿ ਜਿਹੜਾ ਰਾਈਪੇਰੀਅਨ ਸਟੇਟ ਹੋਊਗਾ ਉਹਨੂੰ ਹਿੱਸਾ ਦਿੱਤਾ ਜਾਊਗਾ। ਉਹਨੂੰ ਪੁੱਛਿਆ ਹੀ ਨਹੀਂ ਗਿਆ। ਰਿਪੇਰੀਅਨ ਸਟੇਟ ਜਿਹੜੇ ਨਹੀਂ ਵੀ ਸੀਗੇ ਉਹਨਾਂ ਨੂੰ ਵੀ ਪਾਣੀ ਜਿਹੜਾ ਆ ਉਹ ਦੇ ਦਿੱਤਾ ਗਿਆ। ਚਲੋ ਵੰਡ ਕਰ ਲਈ ਕਿਸੇ ਵੀ ਤਰ੍ਹਾਂ ਦੀ। BBMB ਦੇ ਵਿੱਚ ਤਿੰਨ ਹਜ਼ਾਰ ਮੈਗਾਵਾਟ ਬਿਜਲੀ ਵੀ ਪੈਦਾ ਹੁੰਦੀ ਆ, ਉਹਦੇ ਵਿੱਚ ਵੀ ਸਾਡਾ ਮੇਜਰ ਸ਼ੇਅਰ ਆ, ਸੱਠ ਪਰਸੈਂਟ ਵੈਸੇ ਸਾਡਾ ਸ਼ੇਅਰ ਆ। ਤੇ ਤੁਸੀਂ ਸਾਡੇ ਹੱਕਾਂ ਦੇ ਉੱਤੇ, ਜਿਵੇਂ ਸੰਜੀਵ ਜੀ, ਸੰਜੀਵ ਜੀ ਨਾਮ ਜੀ ਉਹਨਾਂ ਦਾ, ਸੰਜੀਵ ਜੀ ਜਿਵੇਂ ਦੱਸ ਕੇ ਗਏ ਨੇ ਕਿ ਇਕਵੰਜਾ ਪਰਸੈਂਟ ਸ਼ੇਅਰ ਹੋ ਜੇ ਨਾ, ਤੇ ਫਿਰ ਉੱਥੇ ਉੱਥੇ ਉੱਤੇ ਜਿਹਦਾ ਇਕਵੰਜਾ ਪਰਸੈਂਟ ਸ਼ੇਅਰ ਆ ਉਹਦੀ ਮਾਲਕੀ ਹੋ ਜਾਂਦੀ ਆ। ਸਾਡੇ ਕੋਲ ਤੇ ਸੱਠ ਪਰਸੈਂਟ ਸ਼ੇਅਰ ਆ BBMB ਦੇ ਉੱਤੇ, ਸਾਡਾ ਪਾਣੀ ਅਸੀਂ ਕਿਵੇਂ ਜਾਣ ਦੇਵਾਂਗੇ? ਜੇ ਅੱਜ ਵੀ ਅੱਜ ਵੀ ਮੈਂ ਤੁਹਾਨੂੰ ਦੱਸ ਦਿੰਦਾ, ਜੇ ਅੱਜ ਵੀ ਵਿੱਚ ਕੇਂਦਰ ਦੀ ਸਰਕਾਰ ਤੇ Punjab ਦੀ ਸਰਕਾਰ ਕੋਈ ਹੋਰ ਹੁੰਦੀ, ਆਮ ਆਦਮੀ ਪਾਰਟੀ ਦੀ ਸਰਕਾਰ ਨਾ ਹੁੰਦੀ, ਇੱਕੋ ਹੀ ਹੁੰਦੀਆਂ ਜਿਵੇਂ ਪਿੱਛੇ ਚੱਲਦੀਆਂ ਆਉਂਦੀਆਂ ਸੀਗੀਆਂ, ਜੇ ਉਵੇਂ ਹੀ ਹੁੰਦੀਆਂ ਤੇ ਅੱਜ ਵੀ ਚੁੱਪ ਚਪੀਤੇ Punjab ਦਾ ਪਾਣੀ ਜਿਹੜਾ ਹਰਿਆਣਾ ਨੂੰ ਦੇ ਦਿੱਤਾ ਜਾਣਾ ਸੀਗਾ, ਕਿਸੇ ਨੇ ਆਵਾਜ਼ ਨਹੀਂ ਸੀਗੀ ਉਠਾਉਣੀ।
ਇਸ ਦੇ ਨਾਲ ਦਿਓ ਇਜਾਜ਼ਤ ਤੇ ਦੇਸ਼ ਵਿਦੇਸ਼ ਦੀ ਤਾਜ਼ਾ ਜਾਣਕਾਰੀ ਦੇ ਲਈ ਦੇਖਦੇ ਰਹੋ Tv Punjab.